ਮੰਗ ਅਸੀਂ ਕੀ ਰੱਖ ਸਕਦੇ ਜਾਂ ਸਾਡਾ ਨਿਆਣਾ ਚਲ ਗਿਆ। ਗੌਰਮੈਂਟ ਦੇਖੇ ਵੀ ਕੀ ਦੇਣਾ, ਕੀ ਕਰਨਾ, ਉਹਨਾਂ ਨੂੰ ਫੜੇ, ਉਹਨਾਂ ਨੂੰ ਫਾਹੇ ਦੇਵੇ ਜਿਹੜੇ ਭਈਏ ਆਏ ਹੋ ਆ। ਉਹ ਇੱਥੇ ਸਾਡੇ ਕੀ ਕਰਦੇ ਆ ਜਾਂ ਸਾਨੂੰ ਬਖਸ਼ਦੇ ਨਹੀਂ ਉਹ। ਇੱਦਾਂ ਹੋਰ ਮਾੜਾ ਕਿਹੜੀ ਗੱਲ ਹੋ ਸਕਦੀ ਹੈ? ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ, ਹੈਨਾ।
ਇਹ ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ, ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ?
ਹਾਂਜੀ, ਮੈਂ ਪਿਤਾ ਜੀ ਹਾਂ।
ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ?
ਅਸੀਂ ਇਸ ਟਾਈਮ ਭਾਣੋਕੀ 'ਚ ਖੜੇ ਹਾਂ ਜੀ, ਫਗਵਾੜੇ ਦੇ ਨਾਲ ਭਾਣੋਕੀ।
ਠੀਕ ਹੈ ਜੀ, ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ ਜੀ?
ਹਾਂਜੀ, ਉੱਥੇ ਕਿਰਾਏ ਤੇ ਰਹਿੰਦੇ ਹਾਂ।
ਠੀਕ ਹੈ ਜੀ, ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ ਗਿਆ ਜੀ?
ਹਾਂਜੀ, ਬੱਚੇ ਦਾ ਕਰਤਾ ਜੀ ਸੰਸਕਾਰ।
ਤੇ ਜੀ ਅਮਨਦੀਪ ਜੀ, ਹੁਣ ਪੁਲਿਸ ਨੇ ਕੀ ਭਰੋਸਾ ਦਿੱਤਾ? ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ, ਹੁਣ ਵੀ ਮੰਡੀ ਬੰਦ ਕਰਾਈ ਹੋਈ, ਜਾਮ ਲੱਗੇ ਹੋਏ ਨੇ ਉੱਥੇ ਸ਼ਹਿਰ 'ਚ।
ਨਹੀਂ ਨਹੀਂ, ਪੁਲਿਸ ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ। ਮੇਰੇ ਨਾਲ ਜਾਣੀ ਦਿਨ ਰਾਤ ਖੜੇ ਰਹੇ ਆ ਉਹ। ਜਦੋਂ ਮੈਂ ਫੋਨ ਕੀਤਾ, ਨਾਲੇ ਹੀ ਪਹੁੰਚ ਗਏ ਆ। ਜੇ 2-3 ਘੰਟਿਆਂ 'ਚ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ। ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ।
ਤੇ ਹੁਣ ਬੱਚੇ ਦਾ ਸੰਸਕਾਰ ਕਰ ਦਿੱਤਾ ਜੀ?
ਹਾਂਜੀ, ਬੱਚੇ ਦਾ ਸੰਸਕਾਰ ਕੀਤਾ। ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਹੋਇਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ, ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ? ਇੱਕ ਛੋਟਾ ਜਿਹਾ ਬੱਚਾ 5 ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰਾ ਖੂਨੋ ਖੂਨ ਕੀਤਾ ਪਿਆ ਉਹਨੇ। ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ ਨੂੰ ਨਾ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਨਾ ਇਦਾਂ ਹੋਵੇ। ਉਹਨੂੰ ਪਤਾ ਲੱਗੇ, ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਇਦਾਂ ਹੋਣੀ ਆ। ਜੇ ਅੱਜ ਇਹ ਕੰਮ ਨਾ ਕੀਤਾ ਨਾ, ਤਾਂ ਫੇਰ ਇਹ ਕੰਮ ਹੁੰਦੇ ਹੀ ਰਹਿਣੇ ਆ। ਫੇਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਣੇ ਆ, ਹਰਵੀਰ ਪਤਾ ਨਹੀਂ ਕਿੰਨੇ ਕ ਜਾਣੇ ਆ, ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਮੈਂ ਇਹ ਕਹਿੰਦਾ, ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ, ਠੀਕ ਹੈ। ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ, ਉਹ ਵੀ ਬਿਹਾਰੀ, ਪਿੰਕੀ ਨਾਂ ਆਇਆ ਉਹਦਾ। ਇੱਕ ਫੇਰ ਉਹਨੇ ਨਾਂ ਲਿਆ ਦੀਪੂ, ਉਹ ਵੀ ਬਿਹਾਰੀ। ਇਹ ਭਈਆਂ ਨੇ ਯਾਨੀ ਕਿ ਗਰੁੱਪ ਬਣਾਇਆ ਹੋਇਆ ਹੈ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ ਚ ਲੈ ਕੇ ਗਿਆ, ਇਹ ਨਹੀਂ ਕੁਛ ਉਹਦੀ ਜਿੱਦਾਂ ਦੇ ਕਰਦੇ ਹੁੰਦੇ ਟੂਣੇ ਟੋਟਕੇ ਜਾਂ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ, ਉਹ ਬੰਦੇ ਨੇ ਫੇਰ ਇਹ ਕੰਮ ਕੀਤਾ।
ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ?
ਉਹ ਜੀ, ਉਹ ਇੱਕ ਕੇਲਿਆਂ ਵਾਲਾ ਆ, ਕਿਹੜਾ ਹੈ?
ਬਲਰਾਮ ਕਿਹੜਾ ਬਲਰਾਮ?
ਬਲਰਾਮ ਕੇਲਿਆਂ ਵਾਲਾ, ਠੀਕ ਹੈ ਜੀ। ਉਹਦੀ ਦੁਕਾਨ ਤੋਂ ਇਹਨੇ ਪਹਿਲਾਂ ਸਕੂਟਰੀ ਲਈ ਸੀ, ਉਹਦੀ ਸਕੂਟਰੀ ਸੀਗੀ, ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ। ਉੱਥੋਂ ਸਕੂਟਰੀ ਲੈ ਕੇ ਮੁੜ ਕੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ।
ਹੁਣ ਮੰਗ ਕੀ ਆ? ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫਾਸਟ ਟਰੈਕ ਕੋਰਟ ਤੇ ਸਰਕਾਰ ਪ੍ਰਸ਼ਾਸਨ
ਹਾਂਜੀ, ਮੈਨੂੰ ਸਰਕਾਰ ਤੋਂ ਇਹੀ ਆ, ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ, ਜਿਹੜਾ ਫਾਸਟ ਟਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ 'ਚ ਨਿਬੇੜਿਆ ਜਾਵੇ, ਮਹੀਨਿਆਂ 'ਚ ਨਹੀਂ, ਇਹਨੂੰ ਦਿਨਾਂ 'ਚ ਨਿਬੇੜਿਆ ਜਾਵੇ ਇਹਨੂੰ।